ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਅਸੀਂ Mock Test R ਪੰਜ ਸੌ ਸਤਾਈ ਦੇ ਛਿਹੱਤਰ ਨੰਬਰ ਸਵਾਲ ਦੇ ਉੱਤੇ ਪਹੁੰਚ ਗਏ। ਪੰਜਾਬੀ ਵਾਲਾ ਭਾਗ ਹੈਗਾ ਬੇਟਾ, ਪੈਰਾ ਚਾਰ ਆ। ਟੋਟਲ ਅੱਸੀ ਸਵਾਲ ਹੁੰਦੇ ਆ, ਬਸ ਇਹ ਆਖਰੀ ਪੈਰਾ ਹੈ ਇਸ ਪੇਪਰ ਦਾ। ਤਾਂ ਆਪਾਂ ਪੜ੍ਹਦੇ ਹਾਂ। ਕਹਿੰਦਾ, ਇਹ ਜਾਣਨਾ ਚੰਗਾ ਹੈ ਕਿ ਜਦੋਂ ਤੁਹਾਨੂੰ ਸਹਾਇਤਾ ਚਾਹੀਦੀ ਹੋਵੇ ਤਾਂ ਤੁਸੀਂ ਪੁਲਿਸ ਅਧਿਕਾਰੀ ਨੂੰ ਬੁਲਾ ਸਕਦੇ ਹੋ। ਠੀਕ ਹੈ ਬੇਟਾ, ਤੁਹਾਨੂੰ ਪੁਲਿਸ ਤੋਂ ਡਰਨਾ ਨਹੀਂ ਚਾਹੀਦਾ। ਲੋਕਾਂ ਦੀ ਸਹਾਇਤਾ ਕਰਨਾ ਉਹਨਾਂ ਦਾ ਕੰਮ ਹੈ। ਉਹਨਾਂ ਦੀ ਬੇਟਾ ਨੌਕਰੀ ਹੀ ਲੋਕਾਂ ਦੀ ਸਹਾਇਤਾ ਲਈ ਹੈ, ਠੀਕ ਹੈ, ਉਹਨਾਂ ਦਾ ਕੰਮ ਆ ਲੋਕਾਂ ਦੀ ਸਹਾਇਤਾ ਕਰਨਾ। ਪੁਲਿਸ ਅਧਿਕਾਰੀ ਗੁਆਚੇ ਹੋਏ ਬੱਚਿਆਂ ਨੂੰ ਲੱਭਣ ਵਿੱਚ ਮਦਦ ਕਰਦੇ ਹਨ। ਜਦੋਂ ਸੜਕ 'ਤੇ ਕੋਈ ਸਮੱਸਿਆ ਹੋਵੇ ਤਾਂ ਉਹ ਆਵਾਜਾਈ ਨੂੰ ਨਿਰਦੇਸ਼ਿਤ ਕਰਦੇ ਹਨ। ਉਹ ਅਪਰਾਧੀਆਂ ਨੂੰ ਫੜਦੇ ਹਨ ਤਾਂ ਕਿ ਸਾਡੇ ਘਰ ਸੁਰੱਖਿਅਤ ਰਹਿਣ। ਜਦੋਂ ਲੋਕ ਕਾਰ ਦੁਰਘਟਨਾ ਵਿੱਚ ਫਸ ਜਾਂਦੇ ਹਨ ਤਾਂ ਪੁਲਿਸ ਅਧਿਕਾਰੀ ਉਹਨਾਂ ਦੀ ਮਦਦ ਕਰਨ ਤੁਰੰਤ ਆਉਂਦੇ ਹਨ। ਠੀਕ ਹੈ, ਹੜ੍ਹ, ਅਗਨੀਕਾਂਡ ਅਤੇ ਹਨੇਰੀ ਤੂਫਾਨ ਦੇ ਸਮੇਂ ਉਹ ਲੋਕਾਂ ਨੂੰ ਸੁਰੱਖਿਅਤ ਸਥਾਨਾਂ 'ਤੇ ਲੈ ਜਾਂਦੇ ਹਨ। ਬੇਟਾ, ਕਿੰਨੇ ਕੰਮ ਆ ਪੁਲਿਸ ਦੇ, ਠੀਕ ਹੈ। ਕਦੇ ਕਦੇ ਉਹ ਖਤਰੇ ਵਿੱਚ ਪਏ ਲੋਕਾਂ ਨੂੰ ਬਚਾਉਂਦੇ ਹਨ। ਪੁਲਿਸ ਅਧਿਕਾਰੀਆਂ ਨੇ ਅਨੇਕਾਂ ਜਾਨਾਂ ਬਚਾਈਆਂ ਹਨ। ਪੁਲਿਸ ਅਧਿਕਾਰੀ ਨੂੰ ਇੱਕ ਮਿੱਤਰ ਮੰਨੋ। ਠੀਕ ਹੈ ਬੇਟਾ, ਤਾਂ ਪੁਲਿਸ ਦੇ ਕੰਮਾਂ ਬਾਰੇ ਗੱਲਬਾਤ ਕੀਤੀ ਗਈ ਹੈ। ਤਾਂ ਆਪਾਂ ਬੇਟਾ ਅੱਗੇ ਪੜ੍ਹਦੇ ਹਾਂ ਇਹਦੇ ਸਵਾਲ ਇਸ ਪੈਰੇ ਨਾਲ ਸੰਬੰਧਿਤ। ਕਹਿੰਦਾ, ਪੁਲਿਸ ਦਾ ਕੀ ਕੰਮ ਹੈ? ਹੜ੍ਹ ਵਿੱਚ ਫਸੇ ਲੋਕਾਂ ਦੀ ਮਦਦ ਕਰਨਾ, ਹਨੇਰੀ ਤੇ ਅਗਨੀਕਾਂਡ ਵਿੱਚ ਫਸੇ ਲੋਕਾਂ ਦੀ ਮਦਦ, ਤਾਂ ਦੁਰਘਟਨਾ ਸਮੇਂ ਲੋਕਾਂ ਦੀ ਮਦਦ, ਉਪਰੋਕਤ ਸਾਰੇ। ਤਾਂ ਬੇਟਾ ਇਹ ਸਾਰੇ ਹੀ ਕੰਮ ਆ ਪੁਲਿਸ ਵਾਲਿਆਂ ਦੇ, ਠੀਕ ਹੈ, ਪੁਲਿਸ ਅਧਿਕਾਰੀਆਂ ਦੇ ਇਹ ਸਾਰੇ ਕੰਮ ਹੈਗੇ ਆ। ਇਸ ਕਰਕੇ ਡੀ ਵਨ ਬੈਸਟ ਆਲਟਰਨੇਟਿਵ ਹੈ, ਇਹਨੂੰ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸਤੱਤਰ। ਕਹਿੰਦਾ, ਪੁਲਿਸ ਵਾਲੇ ਸਾਡੇ ਘਰਾਂ ਨੂੰ ਸੁਰੱਖਿਅਤ ਰੱਖਣ ਲਈ ਕੀ ਕਰਦੇ ਹਨ? ਉਹ ਸਾਨੂੰ ਚੋਰਾਂ ਤੋਂ ਦੂਰ ਰਹਿਣ ਲਈ ਆਖਦੇ ਹਨ, ਉਹ ਸਾਡੇ ਘਰ ਆਉਂਦੇ ਹਨ, ਖਤਰਿਆਂ ਬਾਰੇ ਦੱਸਦੇ ਹਨ, ਉਹ ਅਪਰਾਧੀਆਂ ਨੂੰ ਫੜਦੇ ਹਨ। ਤਾਂ ਬੇਟਾ ਸਤੱਤਰ ਨੰਬਰ ਦੇ ਵਿੱਚ ਸਭ ਤੋਂ ਬੈਸਟ ਆਲਟਰਨੇਟਿਵ ਕੀ ਹੈਗਾ? ਸਾਡੇ ਘਰਾਂ ਨੂੰ ਸੁਰੱਖਿਅਤ ਰੱਖਣ ਦੇ ਲਈ ਉਹ ਅਪਰਾਧੀਆਂ ਨੂੰ ਫੜਦੇ ਆ। ਠੀਕ ਹੈ, ਤਾਂ ਅਪਰਾਧੀਆਂ ਨੂੰ ਫੜਦੇ ਆ ਕਿਉਂਕਿ ਅਪਰਾਧੀ ਨੁਕਸਾਨ ਕਰਦੇ ਆ ਸਾਰਿਆਂ ਦਾ ਹੀ। ਉਹ ਅਪਰਾਧੀਆਂ ਨੂੰ ਫੜ ਕੇ ਸਾਡੇ ਘਰਾਂ ਨੂੰ ਸੁਰੱਖਿਅਤ ਰੱਖਦੇ ਆ। ਠੀਕ ਹੈ, ਚੌਥਾ ਜਿਹੜਾ ਹੈਗਾ ਇਹਦਾ ਰਾਈਟ ਆਨਸਰ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠੱਤਰ। ਕਹਿੰਦਾ, ਪੁਲਿਸ ਵਾਲੇ ਸਾਡੇ ਸਭ ਤੋਂ ਚੰਗੇ ਮਿੱਤਰ ਕਿਵੇਂ ਹਨ?
ਦੁਰਘਟਨਾ ਸਮੇਂ ਉਹ ਸਾਨੂੰ ਦੇਖਦੇ ਹਨ। ਉਹ ਆਪਣਾ ਕੰਮ ਚੁੱਪਚਾਪ ਕਰਦੇ ਹਨ। ਉਹ ਲੋਕਾਂ ਦੀ ਮਦਦ ਕਰਦੇ ਹਨ ਅਤੇ ਬਹੁਤ ਸਾਰੀਆਂ ਜਾਨਾਂ ਬਚਾਉਂਦੇ ਹਨ ਅਤੇ ਉਹ ਕਾਰਾਂ ਵਿੱਚ ਚਾਰੋਂ ਪਾਸੇ ਘੁੰਮਦੇ। ਤਾਂ ਬੇਟਾ, ਸਭ ਤੋਂ ਐਪਰੋਪ੍ਰੀਏਟ ਕੀ ਹੈਗਾ? ਸਭ ਤੋਂ ਵਧੀਆ ਆਨਸਰ ਹੈ ਜਿਹੜਾ ਉਹ ਤੁਹਾਨੂੰ ਦੱਸਿਆ ਵੀ ਉਹ ਕਿੰਨੀ ਪ੍ਰਕਾਰ ਨਾਲ ਲੋਕਾਂ ਦੀ ਮਦਦ ਕਰਦੇ ਆ। ਕਹਿੰਦਾ ਉਹ ਲੋਕਾਂ ਦੀ ਮਦਦ ਕਰਦੇ ਹਨ ਅਤੇ ਬਹੁਤ ਸਾਰੀਆਂ ਜਾਨਾਂ ਬਚਾਉਂਦੇ ਹਨ। ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਠੀਕ ਹੈ, ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉਨਾਸੀ। ਕਹਿੰਦਾ ਹੜ੍ਹ ਦਾ ਵਿਰੋਧੀ ਸ਼ਬਦ ਹੈ। ਹੜ੍ਹ ਦਾ ਵਿਰੋਧੀ ਸ਼ਬਦ ਹੜ੍ਹਨਾ, ਸੋਕਾ, ਮੀਂਹ, ਤੂਫਾਨ। ਹੜ੍ਹ ਹੁੰਦਾ ਬੇਟਾ ਜਦੋਂ ਪਾਣੀ ਜਿਹੜਾ ਹੈਗਾ ਆ ਜਾਂਦਾ ਬਹੁਤ ਜ਼ਿਆਦਾ, ਜਿਵੇਂ ਪਿਛਲੀ ਵਾਰੀ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਅਤੇ ਬਹੁਤ ਸਾਰੇ ਲੋਕਾਂ ਨੇ ਮਦਦ ਕੀਤੀ ਸੀਗੀ, ਠੀਕ ਹੈ, ਮੀਂਹਾਂ ਦੇ ਵਿੱਚ। ਅਤੇ ਹੜ੍ਹ ਦਾ ਵਿਰੋਧੀ ਸ਼ਬਦ ਕੀ ਹੈਗਾ ਆ? ਸੋਕਾ। ਹੜ੍ਹ ਦਾ ਮਤਲਬ ਬਹੁਤ ਸਾਰਾ ਪਾਣੀ ਆ ਜਾਣਾ, ਸੋਕਾ ਦਾ ਮਤਲਬ ਸੋਕਾ ਪੈ ਜਾਣਾ, ਪਾਣੀ ਦੀ ਖਾ ਪਾਣੀ ਦੀ ਕਮੀ ਹੋ ਜਾਣੀ। ਤਾਂ ਬੀ ਵਨ ਸਾਡਾ ਰਾਈਟ ਆਨਸਰ ਬਣਦਾ ਪਿਆ। ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ, ਗੁਆਚੇ ਸ਼ਬਦ ਦਾ ਸਮਾਨ ਅਰਥਕ ਹੈ। ਗੁਆਚੇ ਦਾ ਸਮਾਨ ਅਰਥਕ ਸ਼ਬਦ ਬੇਟਾ ਹੁੰਦਾ ਲੱਭੇ, ਤਾਂ ਇਹਦਾ ਉਹ ਵਿਰੋਧੀ ਹੋ ਗਿਆ, ਹੈ ਨਾ, ਗੁੰਮੇ, ਲੁਕੋ, ਚੋਰੀ ਹੋਏ। ਤਾਂ ਗੁਆਚੇ ਦਾ ਸਮਾਨ ਅਰਥਕ ਸ਼ਬਦ ਹੈਗਾ ਗੁੰਮੇ। ਅਸੀਂ ਕਹਿੰਦੇ ਚੀਜ਼ ਗੁੰਮ ਗਈ, ਠੀਕ ਹੈ। ਗੁਆਚੇ ਦਾ ਸਮਾਨ ਅਰਥਕ ਸ਼ਬਦ ਕੀ ਹੈਗਾ? ਗੁੰਮੇ। ਬੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਅੱਸੀ। ਇਹਦੇ ਨਾਲ ਹੀ ਇਹ ਜਿਹੜਾ ਟੌਪਿਕ ਹੈ ਕੰਪਲੀਟ ਹੋ ਗਿਆ, ਪੰਜਾਬੀ ਵਾਲਾ ਪੋਰਸ਼ਨ ਵੀ ਕੰਪਲੀਟ ਹੋ ਗਿਆ, ਪੇਪਰ ਵੀ ਕੰਪਲੀਟ ਹੋ ਗਿਆ। ਤਾਂ ਅਗਲਾ ਪੇਪਰ ਆਪਾਂ ਅਗਲੀ ਵੀਡੀਓ ਵਿੱਚ ਸ਼ੁਰੂ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।